1 ਜੂਨ ਤੋਂ ਲੈ ਕੇ 6 7 ਜੂਨ ਤੱਕ ਸਾਡੇ ਉਹ ਦੇਣਾ ਖਾਸ ਕਰਕੇ 6 ਜੂਨ ਤੱਕ ਜਦੋਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਸਰਵੋਤ ਸ੍ਰੀ ਅਕਾਲ ਤਖਤ ਸਾਹਿਬ ਤੇ ਉਸ ਵਕਤ ਦੀ ਭਾਰਤੀ ਹਕੂਮਤ ਨੇ ਹਮਲਾ ਕੀਤਾ ਔਰ ਜਿਹੜਾ ਦਿਨ ਚੁਣਿਆ ਗਿਆ ਸੀ ਉਹ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਸ਼ਹੀਦੀਪੁਰ ਵੀ ਦੋਨੋਂ ਸਿੱਖ ਤੇ ਜੇ ਘੱਲੂ ਘਾਰੇ ਵਜੋਂ ਯਾਦ ਕਰਦੇ ਆ ਪਰ ਸਿੱਖ ਯੋਧੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਦਮਦਮੀ ਟਕਸਾਲ ਦੇ ਉਸ ਵੇਲੇ ਦੇ ਮੁਖੀ ਮਰਦੇ ਮਜ਼ਾਦ ਉਹਨਾਂ ਦੀ ਅਗਵਾਈ ਦੇ ਵਿੱਚ ਬੜੀ ਬਧਰੀ ਨਾਲ ਲੜੇ ਆ ਤੇ ਸਿੱਖ ਕੌਮ ਆਪਣੇ ਸ਼ਹੀਦਾਂ ਨੂੰ ਸਜਦਾ ਕਰਦੀ ਮੈਂ ਦੇਖ ਰਿਹਾ ਮੈਂ ਕੱਲ ਵੀ ਇੱਥੇ ਸੀ ਪਰਸੋਂ ਵੀ ਇੱਥੇ ਸੀ ਸਿੱਖ ਕੌਮ ਬਹੁਤ ਭਾਵਨਾ ਦੇ ਨਾਲ ਔਰ ਬੜੀ ਬੈਰਾਗਦੀ ਭਾਵਨਾ ਤੇ ਨਾਲ ਹੀ ਚੜਦੀ ਕਲਾ ਉਹਦੇ ਵਿੱਚ ਆਣ ਕੇ ਆਪਣੇ ਸ਼ਹੀਦਾਂ ਨੂੰ ਨਤਮਸਤਕ ਹੋ ਰਹੀ ਆ ਸ਼ਹੀਦਾਂ ਨੂੰ ਯਾਦ ਕਰ ਰਹੀ ਆ ਕਿਉਂਕਿ ਸਾਰੇ ਸਿੱਖ ਜਿਹੜੇ ਆ ਉਹ ਆਪਣੇ ਜਿੱਥੇ ਸੱਚੇ ਪਾਤਸ਼ਾਹ ਨੂੰ ਨਤਮਸਤਕ ਆ ਉੱਥੇ ਸ਼ਹੀਦ ਕੌਮ ਦਾ ਸਰਮਾਇਆ ਤੇ ਉਹਨਾਂ ਦਾ ਅਦਬ ਸਤਕਾਰ ਕਰਦੇ ਆ ਸਿੱਖ ਸਾਹਿਬ ਦਮਨ ਸਿੰਘ ਜੀ ਦੇ ਬਹੁਤ ਤੁਜੀਤ ਆ ਰਹੀ ਹੈ ਜਿੱਥੇ ਬੰਦੀਆਂ ਦੇ ਵਿੱਚ ਉਸ ਚੀਜ਼ ਨੂੰ ਕਿਦਾ ਦੇਖ ਰਿਹਾ ਕੌਮ ਚ ਕੀ ਮੈਸੇਜ ਆ ਰਿਹਾ ਦੇਖੋ ਕੁਝ ਨਹੀਂ ਹੈਗਾ ਠੀਕ ਸਤਿਕਾਰਯੋਗ ਮਹਾਪੁਰਸ਼ ਬਾਬਾ ਹਰਨਾਮ ਸਿੰਘ ਜੀ ਖਾਲਸਾ ਜਾਂ ਜਿਹੜੀਆਂ ਦੂਜੀਆਂ ਜੱਥੇਬੰਦੀਆਂ ਅਸੀਂ ਸਾਰੇ ਆਪਸ ਵਿੱਚ ਗੁਰਪਾਈਆਂ ਔਰ ਮੈਨੂੰ 100 ਨਹੀਂ ਜੀ ਮੈਨੂੰ 200 ਪ੍ਰਤੀਸ਼ਤ ਯਕੀਨ ਆ ਵੀ ਜਿੰਨੀ ਸ਼ਾਂਤੀ ਐਸ ਵਾਰੀ ਘੱਲੂ ਘਰਾ ਮਨਾਉਂਦਿਆ ਹੋਊਗੀ ਇੰਨੀ ਸ਼ਾਇਦ ਪਹਿਲਾਂ ਕਦੀ ਵੀ ਨਹੀਂ ਹੋਈ ਕਿਉਂਕਿ ਉਹ ਵੀ ਦਮਦਮੀ ਟਕਸਾਲ ਦੇ ਮੁਖੀ ਨੇ ਜੀ ਤੇ ਦਮਦਮੀ ਟਕਸਾਲ ਦੇ ਮੁਖੀ ਸੰਤ ਬਾਬਾ ਜਰਨੈਲ ਸਿੰਘ ਦੀ ਇੱਥੇ ਸ਼ਹੀਦ ਹੋਏ ਆ ਇਹ ਪੋਸੀਬਲ ਹੀ ਨਹੀਂ ਇੱਕ ਕਦੀ ਉਹਨਾਂ ਨੇ ਕਰਨਾ ਹੀ ਨਹੀਂ ਨਾ ਕਿਸੇ ਜਥੇਬੰਦੀ ਨੇ ਕਿਉਂਕਿ ਸਾਰੇ ਇੱਥੇ ਬੜੀ ਸ਼ਰਧਾ ਭਾਵਨਾ ਦੇ ਨਾਲ ਉਸ ਦਿਨ ਨੂੰ ਮਨਾਉਣ ਆਉਣਗੇ ਸਿੱਖਾਂ ਦੇ ਵਿੱਚ ਕੁਝ ਵੀ ਹੋਵੇ ਬਾਹਰ ਪਰ ਅਹੀਂ ਜਦੋਂ ਆਪਣੇ ਗੁਰੂ ਦੇ ਘਰ ਅੰਦਰ ਆ ਜਾਂਦੇ ਆ ਅਸੀਂ ਸਾਰੇ ਗੁਰਪਾਈ ਆ ਤੇ ਗੁਰ ਭਾਈ ਜਿਹੜੇ ਆ ਉਹ ਮਿਲ ਬੈਠਦੇ ਆ ਕਦੀ ਉਹਨਾਂ ਦੇ ਵਿੱਚ ਵਖਰੇਵੇਂ ਹੋਏ ਨਹੀਂ ਨਾ ਹੋਣੇ ਆ ਮੈਂ ਸੱਚੇ ਪਾਤਸ਼ਾਹ ਦੇ ਦਰ ਤੇ ਖੜਾ ਹਾਂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਗੁਰੂ ਰਾਮਦਾਸ ਪਾਤਸ਼ਾਹ ਜੀ ਮੈਂ ਹੁਣ ਵੀ ਚੱਲੇ ਆਂ ਅੰਦਰ ਅਰਦਾਸ ਕਰਨ ਭਾਈ ਇਹ ਜਿਹੜੇ 6 ਜੂਨ ਦੇ ਦਿਨ ਆ ਇਹ ਕੌਮ ਤੇ ਉਹਨਾਂ ਦਿਨਾਂ ਨੂੰ ਬਦ ਦੱਸਦੇ ਆ ਜਦੋਂ ਇਸ ਦੇਸ਼ ਦੀ ਫੌਜ ਨੇ ਇੱਥੇ ਹਮਲਾ ਕੀਤਾ ਸਾਡੇ ਛੋਟੇ-ਛੋਟੇ ਮਾਸੂਮ ਬੱਚੇ ਵੀ ਇਹਨਾਂ ਨੇ ਸ਼ਹੀਦ ਕੀਤੇ ਉਹ ਦਰਦ ਨੂੰ ਅਸੀਂ ਦੁਨੀਆ ਨੂੰ ਦੱਸਣਾ ਤੇ ਜਿੰਨੀਆਂ ਵੀ ਸਿੱਖ ਜਥੇਬੰਦੀਆਂ ਜਿੰਨੀਆਂ ਵੀ ਆ ਮੈਨੂੰ ਪੂਰਾ ਯਕੀਨ ਆ ਉਹ ਬੜੀ ਸ਼ਰਧਾ ਭਾਵਨਾ ਦੇ ਨਾਲ ਆਉਣਗੀਆਂ ਔਰ ਇਹ ਸਾਰਾ ਪੂਰਨ ਸ਼ਾਂਤਮਈ ਨਾਲ ਰਹਿਣਾ ਕਿਉਂਕਿ ਮੈਂ ਕੱਲ ਵੀ ਇਹ ਗੱਲ ਕੀਤੀ ਮੈਂ ਅੱਜ ਫੇਰ ਇਹ ਗੱਲ ਕਰਦਾ ਗੁਰੂ ਨੇ ਸਿਖਾਇਆ ਸਾਨੂੰ ਸਾਰਿਆਂ ਨੂੰ ਸਿਖਾਇਆ ਕਿ ਅਸੀਂ ਆਪਸ ਦੇ ਵਿੱਚ ਪ੍ਰੇਮ ਮਹੱਬਤ ਇਤفاق ਸਾਂਝ ਰੱਖਣੀ ਆ ਜਦੋਂ ਗੁਰੂ ਪਾਸ਼ਾ ਇਹ ਕਹਿੰਦੇ ਆ ਗੁਰਸਿੱਖਾਂ ਕੀ ਹਰ ਢੂਡ ਦੇ ਹਮ ਪਾਪੀ ਭੀ ਗਤ ਪਾਹੀ ਤੇ ਸਾਰੇ ਸਾਡੇ ਗੁਰਸਿੱਖ ਭਰਾ ਵਾ ਤੇ ਗੁਰੂ ਨੇ ਵੀ ਆਖਿਆ ਵੀ ਇਨਾ ਗੁਰਸਿੱਖਾਂ ਦੀ ਤੇ ਚਰਨ ਢੂਡ ਵੀ ਮਿਲ ਜੇ ਤੇ ਬਾਪੀਆਂ ਦੀ ਵੀ ਗਤੀ ਹੋ ਜਾਂਦੀ ਇਸ ਕਰਕੇ ਐਵੇਂ ਕੋਈ ਕਿਐਸੀ ਬਹੁਤ ਹੁੰਦੀ ਆ ਕਿਤੇ ਕੋਈ ਗੱਲ ਨਹੀਂ ਹੋਣਾ ਸ਼ਰੂਪਨੀ ਕਮੇਟੀ ਦਾ ਇੱਕ ਵਫਤ ਜਿਹੜਾ ਮਿਲਣ ਗਿਆ ਸੀ ਬਬਰ ਨਾਪਸ ਉਹ ਕੋਈ ਗੱਲ ਨਹੀਂ ਜੀ ਮਿਲਣ ਦਾ ਸੰਬੰਧਿਤ ਹੈ ਕਿ 2 ਦਿਨ ਦੇ ਵਿੱਚ ਆ ਮੀਟਿੰਗ ਕਰਕੇ ਕਰਾਂਗੇ ਵਿਚਾਰ ਕੀ ਠੀਕ ਤਰੀਕ ਨੀ ਕੀ ਹੋਣਾ ਜੀ ਸਭ ਠੀਕ ਹੈ ਮੈਂ ਤੁਹਾਨੂੰ ਪਹਿਲਾਂ ਕਹਿ ਰਿਹਾ ਹਮਲਾ ਕੀਤਾ ਵਕਤ ਦੀ ਕਮੇਟ ਨੇ ਤੇ ਸ਼ਹੀਦ ਹੋਣ ਵਾਲੇ ਮਰਦ ਮਜ਼ਾਹਿਦ ਧਮਦਮੀ ਟਕਸਾਲ ਦੇ ਮੁਖੀ ਉਸ ਵੇਲੇ ਸੰਤ ਬਾਬਾ ਜਰਨੈਲ ਸਿੰਘ ਦੀ ਖਾਲਸਾ ਜਰਨਲ ਸੁਬੇਗ ਸਿੰਘ ਦੀ ਭਾਈ ਮਰੀਕ ਸਿੰਘ ਦੀ ਮਹਾਪੁਰਸ਼ ਬਾਬਾ ਠਾਰਾ ਸਿੰਘ ਜੀ ਔਰ ਹੋਰ ਅਨੇਕਾਂ ਸਿੰਘ ਸਿੰਘਣੀਆਂ ਬੜੇ ਬਹਾਦਰ ਸਾਡੇ ਯੋਧੇ ਹਮਲਾਤੇ ਕੀਤਾ ਵਾ ਉਸ ਵਕਤ ਦੀ ਹਕੂਮਤ ਨੇ ਆਹੀਂ ਦਿਨ ਤੇ ਜਿਹੜਾ ਸਾਰਿਆਂ ਨੇ ਮਿਲ ਜੁਲ ਕੇ ਮਨਾਉਣਾ ਜੀ ਤੇ ਮਨਾਉਦੇ ਆਏ ਆ ਪਰ ਉਹ ਕਹਿੰਦੇ ਕਿ ਉਹ ਕੁਝ ਨਹੀਂ ਹੋਣਾ ਇਹ ਕਹਿੰਦੇ ਕੋਸ਼ਿਸ਼ ਕਰਾਂਗੇ ਅਸੀਂ ਵੀ ਉਹ ਮੇਰੀ ਗੱਲ ਸੁਣ ਲਓ ਜੀ ਬਾਪੁਰਸ਼ ਸਤਕਾਰ ਜੋਗਾ ਜੀ ਗੁਰਬਾਣੀ ਦਾ ਇੱਕ ਸ਼ਬਦ ਆ ਕਬੀਰ ਸੰਤਨਾਂ ਸਾਡੇ ਸੰਤਈ ਜੋ ਕੋਟਕ ਮਿਲੇ ਅਸਾਂਤ ਮਲਿਆਗਰ ਭੈੰਗਮ ਬੇੜਿਓ ਸ਼ੀਤਲਤਾ ਨਤ ਜੰਤ ਸੰਤ ਕਦੀ ਆਪਣਾ ਸੰਤਪੁਣੇ ਵਾਲਾ ਸੁਭਾਅ ਥੋੜਾ ਛੱਡਦਾ ਚੰਦਨ ਨੂੰ ਬੜੇ ਲਪੇਟੇ ਲੱਗੇ ਹੁੰਦੇ ਆ ਸੱਪ ਦੇ ਵੀ ਪਰ ਉਹ ਠੰਡਕ ਨਹੀਂ ਛੱਡਦਾ ਉਹ ਮਹਾਪੁਰਸ਼ ਸਾਰੇ ਸਤਕਾਰ ਜੋਗ ਆ ਬਿਲਕੁਲ ਸ਼ਾਂਤਮਈ ਰਹਿਣਾ ਔਰ ਬੜੀ ਚੜ੍ਹਦੀ ਕਲਾ ਦੇ ਨਾਲੇ ਦਿਨ ਬਿਨਾਇਆ ਜਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ